4 ਸਾਲ ਹੋ ਗਏ ਕਿੰਨੇ ਹਫਤੇ ਲੰਘ ਗਏ ਕਹਿੰਦੇ ਸਰਗਨਾ ਨੂੰ ਫੜ ਲਿਆ ਬਈ ਸਰਗਨਾ ਨੂੰ ਤੁਸੀਂ ਫੜ ਲਿਆ ਤਾਂ ਲੋਕਾਂ ਨੂੰ ਪੁੱਛੋ ਤੁਹਾਡੀ ਗਲੀਆਂ 'ਚ ਨਸ਼ੇ ਖਤਮ ਹੋਏ ਨੇ ਸਰਗਨਾ ਫੜੇਗਾ ਤਾਂ ਨਸ਼ਾ ਤਾਂ ਸੁੱਕ ਜਾਣਾ ਚਾਹੀਦਾ ਅਗਲੇ ਦਿਨ ਇਹ ਉਹ ਕਹਿੰਦੇ ਸਾਨੂੰ ਸੈਂਟਰ ਦੀ ਸਿਕਿਉਰਿਟੀ ਜ਼ਰੂਰੀ ਹੈ ਸਾਡੇ ਪੰਜਾਬ ਪੁਲਿਸੀ ਬਹੁਤ ਆਡੀ ਗੁੱਦਾ ਪੰਜਾਬ ਪੁਲਿਸ ਤਾਂ ਜੀ ਇਹ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਹੋਏ ਨੇ ਅੱਜ ਲੋਕਾਂ ਦਾ ਬੁਰਾ ਹਾਲ ਕਿਉਂ ਹੈ ਕਿਉਂਕਿ ਜਿੰਨੀ ਪੰਜਾਬ ਦੀ ਸਿਕਿਉਰਿਟੀ ਹੈ ਜਿਹੜੇ ਸਾਡੇ 300 ਸਾਡੇ ਸਿਕਿਉਰਿਟੀ ਆਉਂਦੇ ਸੀ ਉਹ 3500 ਹੋ ਗਏ ਭਗਵੰਤ ਮਾਨ ਆਪ ਦੀ ਸਿਕਿਉਰਿਟੀ ਵਾਸਤੇ ਤਾਂ ਪਿੱਛੇ ਰਸਤਾ ਵੀ ਬੰਦ ਕਰੀ ਬਠਾ ਹੈ ਸੀਐਮ ਹਾਊਸ ਹੈ ਜਿੱਥੇ ਬਾਦ ਸਾਹਿਬ ਰਹਿੰਦੇ ਸੀ ਕਿ ਮੈਨੂੰ ਥ੍ਰੈਟ ਹੈਗਾ ਬਾਕੀ ਜਿਹੜਾ ਇਹ ਕੇਜਰੀਵਾਲ ਆਇਆ ਹੈ ਸੁਸੋਦੀਆ ਆਇਆ ਹੈਗਾ ਇਹਦੇ ਨਾਲ ਜਿਹੜੇ ਦਰਜਨ ਹੋਰ ਆਏ ਨੇ ਇਹਨਾਂ ਦੇ ਦੋਸਤ ਮਿੱਤਰ ਜਿਨ੍ਹਾਂ ਨੂੰ ਸਾਰੇ ਪੰਜਾਬ ਦੇ ਮੈਕਨਾ ਚ ਲੱਖਾਂ ਦੀਆਂ ਨੌਕਰੀਆਂ ਦਿੱਤੀਆਂ ਪੰਜਾਬ ਪੁਲਿਸ ਤਾਂ ਉਹਨਾਂ ਦੇ ਉਹਨਾਂ ਨੂੰ ਗਾਰਡ ਕਰਨ ਚ ਲੱਗੇ ਹੋਏ ਕਿਉਂਕਿ ਦਿੱਲੀ ਵਾਲਿਆਂ ਨੇ ਪਹਜਾਤਾ ਹੁਣ ਪੰਜਾਬ ਨੂੰ ਨਿਚੋੜਨ ਚ ਲੱਗੇ ਹੋਏ ਨੇ ਲੋਕਾਂ ਵਾਸਤੇ ਕਿਹੜੀ ਸਿਕਿਉਰਿਟੀ ਹੈ ਅੱਜ ਕਹਿੰਦੇ ਨਸ਼ਾ ਜਿਹੜੇ ਕਹਿੰਦੇ ਸੀ ਗੁਟਕਾ ਸਾਬ ਤੇ ਸਵਾ ਇਹਨਾਂ ਦੀ ਭਾਈ ਵੱਲ ਨੇ ਖਾਦੀ ਸੀ ਇਹ ਕਹਿੰਦੇ ਸੀ 4 ਹਫ਼ਤਿਆਂ ਦੀ ਖੇੜ ਹੈ 4 ਸਾਲ ਹੋ ਗਏ ਕਿੰਨੇ ਹਫ਼ਤੇ ਲੰਘ ਗਏ ਕਹਿੰਦੇ ਸਰਗਨਾ ਨੂੰ ਫੜ ਲਿਆ ਬਈ ਸਰਗਨਾ ਨੂੰ ਤੁਸੀਂ ਫੜ ਲਿਆ ਤਾਂ ਲੋਕਾਂ ਨੂੰ ਪੁੱਛੋ ਤੁਹਾਡੀ ਗਲੀਆਂ 'ਚ ਨਸ਼ੇ ਖਤਮ ਹੋਏ ਨਾ ਸਰਗਨਾ ਫੜੇਗਾ ਤਾਂ ਨਸ਼ਾ ਤਾਂ ਸੁੱਕ ਜਾਣਾ ਚਾਹੀਦਾ ਅਗਲੇ ਦਿਨ ਹਕੀਕਤ ਹੈ ਕਿ ਇਹਨਾਂ ਦੇ ਪੁਲਿਸ ਦੇ ਅਫਸਰ ਵਿਕਾਰੇ ਨੇ ਛੇ ਇਹਨਾਂ ਦੀ ਆਖਦੀ ਖੁਦ ਦੀ ਹੈ ਸਰਕਾਰ ਦੀ ਜਿਹਦੇ ਕਰਕੇ ਅੱਜ ਪੰਜਾਬ ਦੇ ਨੌਜਵਾਨ ਮਰ ਰਹੇ ਨੇ ਤੇ ਇਥੇ ਨੌਜਵਾਨ ਮਰਦਾ ਹੈ ਉਥੇ ਨਸ਼ੇ ਵਿਰੋਧ ਇਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ ਤੇ ਵੱਡਾ ਜਿਹਾ ਇਸ਼ਤਿਹਾਰ ਲੱਗ ਜਾਂਦਾ ਹੈ ਉਸ ਇਸ਼ਤਿਹਾਰ ਤੋਂ ਪੈਸੇ ਖਾ ਰਹੇ ਨੇ ਸੋ ਹਰ ਪੱਖੋਂ ਪੰਜਾਬ ਨੂੰ ਹੁਣ 44000 ਏਕੜ ਜ਼ਮੀਨ ਜਿਹੜੇ ਕਿਸਾਨਾਂ ਦੀ ਹੈ ਜ਼ਬਤ ਕਰਨ ਲੱਗੇ ਨੇ ਲੁੱਟਣ ਲੱਗੇ ਨੇ ਉਹਦੇ ਉੱਤੇ ਵੀ ਉਧਾਰ ਲੈਣਗੇ ਇਹਨਾਂ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਤਹਿਸ਼ਨਾਸ਼ ਕਰਕੇ ਤਾਂ ਲੋਕਾਂ ਨੇ ਇਹਨਾਂ ਨੂੰ ਤੋੜ ਦੇਣਾ ਲੇਕਿਨ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਗਾ ਮੈਂ ਉਮੀਦ ਕਰਦੀਆਂ ਲੋਕੀ ਜਾਗਣਗੇ ਤੇ ਜਿਹੜੀ ਵੱਡੀ ਗਲਤੀ ਕਰ ਬੈਠੇ ਨੇ ਪੰਜਾਬ ਨੂੰ ਬਚਾਣਾ ਹੈ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਭਾਈਵਾਲ ਪਾਰਟੀ ਦਾ ਵੀ ਤੁਸੀਂ ਦੇਖ ਲਿਆ ਹੈਗਾ ਇਹਨਾਂ ਨੂੰ ਵੀ ਦੇਖ ਲਿਆ ਜੇ ਬਚਾਨਾ ਹੈ ਤਾਂ ਖੇਤਰੀ ਪਾਰਟੀ ਨੂੰ ਲੈ ਕੇ ਆਓ ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਾ ਜਿਹੜਾ ਤੁਹਾਡੇ ਵਿੱਚ ਵਿਚਰਦੀ ਹੈ ਤੁਹਾਡੀ ਬਾਹ ਫੜਦੀ ਹੈ ਤੇ ਇਹਨਾਂ ਦੇ ਝੂਠੇ ਇਨਸਾਨ ਸਾਡੇ ਉੱਤੇ ਲਾ ਕੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ ਅੱਜ ਗੁਰੂ ਘਰ 'ਚ ਖੜੇ ਆ ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ ਮੈਂ ਅੱਜ ਵੀ ਉੱਥੇ ਖੜੀ ਆ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਤੇ ਜਿਨ੍ਹਾਂ ਨੇ ਸਿਆਸਤ ਖੇਡੀ ਰੱਬ ਉਹਨਾਂ ਨੂੰ ਬਲਦੀ ਹੋਈ ਸਜ਼ਾ ਜ਼ਰੂਰ ਦੇ ਤੇ ਮਾਲਕ ਕਿਰਪਾ ਕਰਨ ਕਿ ਜੇ ਲੋਕੀ ਚਾਹੁੰਦੇ ਨੇ ਸਾਡੇ ਸਮੇਂ ਚ ਤਾਂ ਉਹਦਾ ਵੀ ਵੱਡਾ ਦੁੱਖ ਹੈ ਸਾਨੂੰ ਕਿ ਇੱਕ ਬੇਅਦਬੀ ਹੋਈ ਇਹਨਾਂ ਦੇ 10 ਸਾਲਾਂ ਚ ਹਜ਼ਾਰਾ ਕਿੰਨੇ ਹਰ ਸਾਲ ਮੈਨੂੰ ਲੱਗਦਾ ਕਿ ਨੀਆਂ ਬੇਅਦਬੀਆਂ ਹੁੰਦੀਆਂ ਨੇ ਇੱਕ ਬੰਦਾ ਨਹੀਂ ਫੜਿਆ ਗਿਆ ਉਸ ਇੱਕ ਬੰਦ ਜਿਹੜਾ ਬੇਅਦਬੀ ਜਿੱਤਿਆ ਸ਼ੁਰੂ ਕੀਤੀ ਅੱਜ ਇਸ ਗੱਲ ਨੂੰ ਨਾ ਭੁੱਲੋ ਕਿ ਇਹਨਾਂ ਦਾ ਨਰੇਸ਼ ਯਾਦਾ ਜੇ ਮਲੇਰ ਕੋਟਲਾ ਚ ਆਮ ਆਦਮੀ ਦਾ ਵਿਧਾਇਕ ਮਲੇਰ ਕੋਟਲਾ ਚ ਜੇ ਉਹਤੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾ ਕੇ ਕਨਵਿਕਟ ਹੋ ਸਕਦਾ ਹੈ ਅਦਾਲਤਾਂ ਤੋਂ ਆਹੀ ਰਪਾਲ ਚੀਮਾ ਹਰਜੋਤ ਬੈਂਸ ਉਹਦੇ ਵਕੀਲ ਸੀਗੇ ਉਹਨੂੰ ਛਡਾਉਣ ਵਾਸਤੇ ਤੇ ਭਗਵੰਤ ਮਾਨ ਨੇ ਅਪੀਲ ਡੀਸੀ ਤੋਂ ਲਿਖਾਈ ਕਿ ਵਾਪਸ ਲੋਕੇਤ ਉਹ ਹੁਕਮ ਕਨਵੈਕਟ ਹੋਇਆ ਤੇ ਜੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾ ਸਕਦੇ ਨਾ ਤਾਂ 2015 ਚ 14 ਚ ਇਹਨਾਂ ਦਾ ਜਨਮ ਹੋਇਆ ਆਮ ਆਦਮੀ ਪਾਰਟੀ ਦਾ ਪੰਜਾਬ ਚ ਜਿਹੜੀ ਚੀਜ਼ ਪੰਜਾਬ ਚ ਕਦੇ ਹੋਈ ਨਹੀਂ ਸੀ ਉਹ 2015 ਚ ਉਹ ਚੀਜ਼ ਵਪਰੇ ਸਾਰੇ ਪੰਜਾਬ ਚ ਤੇ ਜੀ ਉਹਨਾਂ ਦੇ ਦੋਸ਼ੀ ਫੜਨੇ ਨੇ ਫਿਰ ਕਾਂਗਰਸ ਵੀ ਤੁਸੀਂ ਦੇਖ ਲਈ ਆਮ ਆਦਮੀ ਵੀ ਤੁਸੀਂ ਦੇਖ ਲਈ ਮੌਕਾ ਦਿਓ ਅਕਾਲੀ ਦਲ ਨੂੰ ਫੜ ਕੇ ਉਹਨਾਂ ਦਾ ਉਹ ਹਾਲ ਕਰਾਂਗੇ ਕਿ ਕਿਸੇ ਦੀ ਜੁਰਤ ਨਹੀਂ ਹੋਗੀ ਕਿ ਕਿਸੇ ਵੀ ਤਰ੍ਹਾਂ ਦੇ ਬਾਰੇ ਇਹ ਗੱਲ ਸੋਚ ਪੰਜਾਬ ਦੇ